ਸੁਬਹ 9:30 ਵਜੇ। ਆਇਆ ਨਹੀਂ ਵੇਖ ਲਾ ਬਿੱਜੂ ਜਿਹਾ, 9:30 ਹੋ ਗਈ ਓ।
ਚਾਹ ਡੱਫਣ ਡਿਆ ਪਿਆ ਹੋਊਗਾ ਕਿ ਲੀਟਰਾਂ ਦੇ ਹਿਸਾਬ ਨਾਲ ਤੇ ਉਹ ਚਾਹ ਪੀਂਦਾ ਆ।
ਠੇਕੇਦਾਰ ਸਾਹਿਬ, ਤੁਸੀਂ ਥੋੜਾ ਲੇਟ ਜੇ, 9 ਵਜੇ ਕੰਮ ਸ਼ੁਰੂ ਹੁੰਦਾ ਵਾ।
ਆਹ ਤੇ ਪੂਰੇ 9 ਵਜੇ ਘਰੋਂ ਤੁਰ ਪਿਆ ਮੈਂ।
ਤੂੰ ਟਾਈਮ ਘਰੋਂ ਸਟਾਰਟ ਕਰਤਾ ਸੀ?
ਓਏ ਇਦਾਂ ਹੀ ਚੱਲਦਾ ਵਾ।
ਇਹਨੇ ਆਪਣੇ ਰੂਲ ਬਣਾਏ ਆ। ਚੱਲ ਕੋਈ ਨਹੀਂ, ਮਸਾਲਾ ਬਣਾ ਲਿਆ ਵਾ, ਲੱਗ ਜਾ ਕੰਮ ਤੇ।
ਬੜੇ ਤੱਤੇ ਬੈਠੇ ਜੋ, ਇਦਾਂ ਕੰਮ ਨਹੀਂ ਚੱਲਦੇ। ਪਹਿਲਾਂ 5 ਫੁੱਟ ਡੂੰਗੀ ਨੀਂਹ ਪੁੱਟੋ।
5 ਫੁੱਟ ਡੂੰਗੀ ਨਹੀਂ, ਇੱਥੇ ਖੋਤੀ ਨੱਪਣੀ ਆ, ਬਣਾਉਣਾ ਤੇ ਬਾਥਰੂਮ ਆ।
ਤੇ ਬਾਥਰੂਮ ਤੇਰਾ ਹਵਾ 'ਚ ਹੀ ਬਣਾ ਦਈਏ? ਨੀਂਹ ਪੁੱਟਣੀ ਪੈਣੀ ਆ, ਭਾਵੇਂ ਮੇਰੀ ਵੱਲੋਂ ਖੋਤੀ ਨੱਪ ਲਓ ਤੇ ਭਾਵੇਂ ਕੁੱਤੀ ਨੱਪ ਲਓ।
ਚੱਲ ਫੜ ਫਿਰ ਕਹੀ, ਆ ਜਾ ਨਾਲ ਹੀ, ਤੂੰ ਵੀ ਉੱਥੇ ਵਿਹਲੇ ਬਹਿਣਾ ਵਾ।
ਉਹ ਜਾ ਜਾ, ਆ ਕਹੀ ਖੁਰਪਾ ਬਾਲਟਾ ਮੇਰੇ ਹਥਿਆਰ ਨਹੀਂ ਆ।
हमको सिखा रिया है। अच्छा।
ਤੇਰੇ ਹਥਿਆਰ ਕਿਹੜੇ ਆ?
ਮੇਰੇ ਹਥਿਆਰ ਆ ਤੇਸੀ, ਗੁਰਮਾਲਾ, ਕਾਂਡੀ।
ਚੱਲ ਆ ਜਾ, ਕਾਂਡੀ ਨਾਲ ਹੌਲੀ ਹੌਲੀ ਲੱਗਾ ਰਹੀਂ।
ਉਹ ਤੈਨੂੰ ਸਮਝ ਨਹੀਂ ਲੱਗਦੀ, ਇਹ ਮੇਰਾ ਕੰਮ ਨਹੀਂ, ਇਹ ਲੇਬਰ ਦਾ ਕੰਮ ਆ। ਨਾਲੇ ਦੋ ਜਣੇ ਹੈਗੇ ਜੋ, ਵਾਰੀ ਵਾਰੀ ਲੱਗੇ ਰਹੋ ਤੇ ਮੇਰੀ ਚਾਹ ਕਹਿ ਦੋ।
ਆਉਂਦੇ ਹੀ ਚਾਹ।
ਓਏ ਆਉਂਦਿਆਂ ਪੀਊਂਗਾ ਤੇ 4:30 ਵਜੇ ਤੱਕ ਚਾਰ ਵਾਰੀ ਮੁਕਾਊਂਗਾ। ਕਹਿ ਦੋ, ਕਹਿ ਦੋ।
बड़ा हरामी हो बेटा।
ਬੜਾ ਲੀਚੜ ਮਿਸਤਰੀ ਟੱਕਰ ਗਿਆ ਓਏ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ, ਚੰਗਾ ਰਿਸ਼ਤਾ ਤੇ ਚੰਗਾ ਮਿਸਤਰੀ ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਈ। ਬਾਕੀ ਇਹੋ ਜਿਹਾ ਤੋਕੜ ਮਾਲ ਤੇ ਵਾਧੂ ਤੁਰਿਆ ਫਿਰਦਾ ਆ।
ਸਹੀ ਗੱਲ ਆ। ਆ ਫੜ ਤੂੰ ਹਥੌੜਾ, ਮੈਂ ਤਾਂ ਸਿਆਪਾ ਲਾਵਾਂ।
ਕਿੱਡਾ ਮਸਾਲਾ ਬਣਾ ਕੇ ਆਉਂਦੇ ਆ ਕੰਮ ਤੇ ਲਾਉਣ ਨੂੰ ਫਿਰਦੇ। ਓਏ ਅਸੀਂ ਵੀ ਜੇ 2-2.5 ਘੰਟੇ ਮਸਾਲਾ ਬਣਾਉਂਦੇ ਨਾ ਖਰਾਬ ਕੀਤੇ ਤੇ ਸਾਨੂੰ ਮਿਸਤਰੀ ਕਿਹਨੇ ਕਹਿਣਾ? ਐਵੇਂ ਥੋੜੀ ਬੰਗਲਾਦੇਸ਼ ਤੱਕ ਤੂਤੀ ਬੋਲਦੀ। ਇਹੋ ਜਿਹੇ ਬੰਦੇ ਦੇ ਨਾਲ ਮੈਂ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਣਾ। ਠੇਕੇਦਾਰ ਬਿੱਲੂ ਬਘੇਲੇ ਨਾਲ ਚਾਦਰੀਆਂ।
ਤੀਸਰਾ ਦਿਨ ਦੁਪਹਿਰ 12 ਵਜੇ।
तुम्हें शर्म है कुछ? कुछ शर्म हया है? तुम्हें शर्म है?
ਮਾਤਾ ਚਾਹ ਬਹੁਤ ਸਵਾਦ ਬਣਾਉਂਦੀ। ਹੈਲੋ ਗੂਗਲ, ਤੇਗੇ ਦਾ ਮਸਾਲਾ ਕਿੰਨੇ ਕੁ ਦਾ ਬਣਾਈਏ? ਹੈਲੋ ਗੂਗਲ, ਮੈਨੂੰ ਲੱਗਦਾ ਨੈਟ ਮੁੱਕ ਗਿਆ ਏ।
ਉਹ ਜਦੋਂ ਵੇਖੀਏ ਤੂੰ ਗਲਾਸ ਫੜਿਆ ਹੁੰਦਾ ਵਾ, ਕੋਈ ਕੰਮ ਧੰਦਾ ਕਰ ਲਾ, ਤੀਜਾ ਦਿਨ ਆ ਅੱਜ।
ਤਿੰਨਾਂ ਦਿਨਾਂ 'ਚ ਤੇਗੇ ਤੱਕ ਲੈ ਗਿਆ, ਹੋਰ ਮੈਂ ਲੈਂਟਰ ਪਾ ਦਾਂ? ਹੌਟਸਪੌਟ ਔਨ ਕਰੀਂ ਮਾੜਾ ਜਿਹਾ, ਮੇਰਾ ਨੈਟ ਮੁੱਕ ਗਿਆ।
ਤੂੰ ਨੈਟ ਤੇ ਸਾਗਰ ਸੰਮੀ ਸੁਣਨਾ।
ਓਏ ਇਹਨੂੰ ਚੁੱਪ ਕਰਾ ਲੈ, ਇਹਨੂੰ ਮੈਂ ਪੌਣੇ ਦੀ ਜਗ੍ਹਾ ਇੱਥੇ ਲਾ ਲੂ ਦੇਣਾ ਈ ਓ।
ਤੇ ਤੂੰ ਨੈਟ ਦਾ ਕਰਦਾ ਕੀ ਆ? 2-2 ਜੀਬੀ ਤੂੰ ਮੇਰਾ ਨੈਟ ਮੁਕਾਤਾ ਵਾ। ਹੈ ਨਹੀਂ ਨੈਟ ਅੱਜ, ਮੁੱਕ ਗਿਆ ਵਾ।
ਕੰਮ ਵੀ ਮੁੱਕ ਗਿਆ ਫਿਰ। ਬੰਦਾ ਕੋਈ ਹੋਰ ਸੱਦ ਲਾ ਤੇ ਮੇਰਾ ਹਿਸਾਬ ਕਰ ਦੇ।
ਦਿੰਨਾ ਵਾ। ਸੂਤਾ ਫਸਿਆ ਨਹੀਂ ਤੇ ਜਦੋਂ ਤੂੰ ਕਹਿੰਦਾ ਨਾ ਮੈਂ ਬੰਦੇ ਗੁਣੀਆਂ 'ਚ ਕਰ ਦੇਣਾ ਵਾ, ਮੈਂ ਬੰਦੇ ਤਰਕੋਣੇ ਵੀ ਕਰ ਦੇਣਾ ਨਾ।
ਔਨ ਕਰ।
ਕਰਤਾ ਆ।
ਕਿੱਦਾਂ ਮੁੰਡਿਆ?
ਸੁਣ, ਉਹ ਰਿਸ਼ਤਾ ਇੱਕ ਹੋਰ ਹੈ ਈ ਤੇ ਤੂੰ ਅਜੇ ਤੱਕ ਬਾਥਰੂਮ ਨਹੀਂ ਬਣਾਇਆ।
ਨਹੀਂ ਨਹੀਂ, ਕਰਾਇਆ ਬਾਥਰੂਮ ਸ਼ੁਰੂ, ਉਹ ਵੀ ਲਾਇਆ ਮਿਸਤਰੀ।
ਉਹ ਆਹ ਕਿਹੜਾ ਮਿਸਤਰੀ ਲਾ ਲਏ ਇਹਨੇ ਤੇ 6 ਮਹੀਨੇ ਨਹੀਂ ਤੇਰੇ ਘਰੋਂ ਨਿਕਲਣਾ।
ਇਹ ਤਾਂ ਮੇਰੀ ਬੰਗਲਾਦੇਸ਼ ਤੱਕ ਤੂਤੀ ਬੋਲਦੀ ਹੈ।
ਉਹ ਤੂਤੀ ਦਾ ਤੇ ਪਤਾ ਨਹੀਂ, ਇਹਨੂੰ ਧੂਇਆ ਬਹੁਤ ਜਾਣਿਆ ਨਹੀਂ, ਇਹਨਾਂ ਦਾ ਇਹਨੇ ਕੰਮ ਖਰਾਬ ਕੀਤਾ। ਗੂਗਲ ਤੋਂ ਪੁੱਛ ਪੁੱਛ ਦੇ ਇੱਟਾਂ ਲਾਉਂਦਾ ਏ। ਉਹ ਤੇਗਾ ਤੇ ਵੇਲਾ ਕਿੱਥੇ ਚੜਤਾ ਇਹਨੇ।
ਅੱਛਾ, ਤਾਈਓ ਮੈਥੋਂ ਨੈਟ ਪਾਉਂਦਾ ਰਹਿੰਦਾ ਵਾ।
ਹੋਰ ਸੁਣ ਲਾ। ਇਹਨੇ ਲੈਂਟਰ ਪਾਇਆ, ਇਹਨੇ ਲੈਂਟਰ ਪਿਆ ਉਹਨਾਂ ਦਾ, ਇਹਨੂੰ ਕੌਣ ਵੜਦਾ? ਆਉਂਦਿਆਂ ਵੀ ਲਾ ਲਿਆ ਇਹਨੂੰ, ਇਹਨੇ 2 ਮਹੀਨੇ ਲਾਉਣੀ ਇੱਥੇ ਤੇਰੇ ਬਾਥਰੂਮ ਤੇ ਇਹਨੇ 2 ਮਹੀਨੇ ਲਾ ਲੈਣੇ। ਇਹਨੂੰ ਨਹੀਂ ਵੜਦਾ, ਇਹ ਮਿਸਤਰੀ ਏ। ਰੋਟੀਆਂ ਤਾਂ ਖਾ, ਰੋਟੀਆਂ ਚਾਹ ਪਿਆਈ, ਰੋਟੀਆਂ ਖਵਾਈ ਇਹਨੂੰ। ਇਹਨੇ ਤੇਰਾ ਕੰਮ ਕੱਢਣਾ, ਇਹਨੂੰ ਲਾਉਂਦਾ ਈ।
ਚੱਲ ਤੂੰ ਬਹਿ ਮੰਜੇ ਤੇ, ਮੈਂ ਕਰਕੇ ਉਹਨਾਂ ਦੇ ਨਾਲ ਗੱਲ ਜਰਾ। ਉਹ ਮਿਸਤਰੀ, ਤੂੰ ਤੇ ਨਾਲ ਲਾਗੇ ਛਾਗੇ ਵਾਲੀਆਂ ਕੋਠੀਆਂ ਸਾਰੀਆਂ ਤੂੰ ਬਣਾਈਆਂ ਵਾ, ਇਹ ਤੇ ਮੰਗਲਦਾਸ ਨੇ ਬਣਾਈਆਂ ਵਾ।
ਮੈਂ ਕਦੋਂ ਕਿਹਾ ਮੈਂ ਬਣਾਈਆਂ? ਮੈਂ ਵੀ ਦਾਸ ਨੇ ਕਿਹਾ ਸੀ, ਮੈਂ ਜਰਾ ਉਹਦਾ ਪੂਰਾ ਨਾਂ ਨੀ ਲਿਆ।
ਇਹ ਤਾਂ ਨਾਲੇ ਕਹਿੰਦਾ ਸੀ ਵੀ ਮੈਂ ਬੰਗਲਾਦੇਸ਼ ਤੱਕ ਠੇਕੇ ਮਾਰੇ।
ਆ ਮਾਰੇ ਆ ਤੇ।
ਆਹ ਮਾਰਿਆ ਨੇ ਬੰਗਲਾਦੇਸ਼ ਦੀ ਫੌਜ ਨਾਲ ਠੇਕਾ ਤੇ। ਉਹ ਆਂਦੇ ਸਾਨੂੰ 20 ਦਿਨਾਂ 'ਚ 20 ਮੋਰਚੇ ਚਾਹੀਦੇ, ਸਾਡੀ ਜੰਗ ਲੱਗਣ ਲੱਗੀ ਹੈ। ਇਹਨੇ 20 ਦਿਨਾਂ 'ਚ ਇੱਕੋ ਮੋਰਚਾ ਬਣਾਇਆ।
ਕਿਉਂ?
ਉਹਦੀ ਅੰਦਰੋਂ ਪੀਓਪੀ ਕਰਦਾ ਰਿਹਾ। ਉਧਰ ਉਹਨਾਂ ਦੀ ਜੰਗ ਲੱਗ ਗਈ ਤੇ ਉਹਨਾਂ ਦੇ ਫੌਜੀ ਨੂੰ ਅੰਦਰ ਨਾ ਵੜਨ ਦੇਵੇ। ਕਹਿੰਦਾ ਇਹ ਮੋਰਚਾ ਗਿੱਲਾ ਵਾ, ਸਾਰੇ ਫੌਜੀ ਨੇ ਬਾਹਰ ਮਰਵਾਈ।
ਮੈਂ ਨੀਅਤ ਸਾਫ਼ ਨਾਲ ਕੰਮ ਕਰਦਾ ਵਾਂ, ਤਈਓ ਮੈਂ ਅਜੇ ਤੱਕ ਗੋਤ ਨਹੀਂ ਡਿੱਗਾ।
ਖੁਰਲੇ ਨੂੰ ਕਿਹੜਾ ਗੋਲ ਆਉਂਦਾ ਹੁੰਦਾ ਸੀ ਓਏ, ਚੂਚਿਆਂ ਦੇ ਖੁੱਡਿਆਂ ਤੱਕ ਤੇਰੀ ਮਾਰ ਆ। ਵੱਧ ਤੋਂ ਵੱਧ ਕਿਸੇ ਗੇਟ ਥੜੀ ਬਣਾਤੀ ਹੋਊਗੀ। ਪਾਗਲ ਤਹੀਂ ਜਿਹੜੇ ਤੇਰੇ ਕੋਲ ਲੈਂਟਰ ਵਾਲਾ ਬਾਥਰੂਮ ਬਣਾਈ ਜਾਂਦੇ ਆ। ਇੱਟਾਂ ਤੂੰ ਦੋ ਨਹੀਂ ਲਾਉਂਦਾ ਤੇ ਮੂੰਹ ਤੂੰ ਰਸੋਈ ਵੱਲ ਚੁੱਕਿਆ ਹੁੰਦਾ, ਬਾਥਰੂਮ ਚਾਹ ਮਿਲ ਜੇ, ਚਾਹ ਮਿਲ ਜੇ। ਬਾਲਟੀਆਂ ਦੇ ਹਿਸਾਬ ਨਾਲ ਤੂੰ ਚਾਹ ਪੀ ਗਿਆ ਵਾ। ਬਾਥਰੂਮ ਦਾ ਸਮਾਨ ਅਸੀਂ ਸਾਈਕਲ ਤੇ ਮੰਗਾਇਆ ਤੇ ਤੇਰੇ ਖਾਣ ਵਾਲਾ ਸਮਾਨ ਅਸੀਂ ਛੋਟਿਆਂ ਤੇ ਮੰਗਾਉਣ ਡੇ। ਜਿਹਨਾਂ ਤੋਂ ਰਾਸ਼ਨ ਖਾ ਗਿਆ ਨਾ, ਇਹਨੇ ਚੁੰਨੀ ਚੜਾ ਜਾਂਦਾ ਵਾ।
ਉਹ ਬਹੁਤੀ ਰੌਲੀ ਨਾ ਪਾ, ਤੇਗੇ ਦਾ ਲੈਂਟਰ ਪੈਣ ਲੱਗਾ ਵਾ।
ਤੇ ਕੀ ਕਰੀਏ, ਰਿਸ਼ਤੇਦਾਰਾਂ ਨੂੰ ਸੱਦੀਏ ਵੀ ਆ ਜਾਓ ਲੈਂਟਰ ਤੇ, ਲੈਂਟਰ ਪੈਣ ਲੱਗਾ ਜੇ ਤੇਗੇ ਦਾ।
ਫੇਰ ਉਹ ਕੱਚੀਆਂ ਗੱਲਾਂ। ਮੈਂ ਤੈਨੂੰ ਕਹਿਣਾ ਮੈਂ ਤੇਗੇ ਦਾ ਲੈਂਟਰ ਪਾਉਣ ਲੱਗਾ ਵਾਂ, ਜੇ ਵਾਸ਼ ਬੇਸਿਨ ਲਾਉਣੀ ਹੈ ਤੇ ਹੁਣੇ ਹੁਣੇ ਲੈ ਆ, ਫੇਰ ਨਾ ਆਖੀ ਠੇਕੇਦਾਰ ਨੇ ਦੱਸਿਆ ਨਹੀਂ ਆ।
ਤੇ ਠੇਕੇਦਾਰ ਨੂੰ ਹੁਣ ਚੇਤਾ ਆਉਂਦਾ, ਠੇਕੇਦਾਰ ਪਹਿਲਾਂ ਕੋਮਾ 'ਚ ਗਿਆ ਸੀ।
ਤੇ ਹੁਣ ਕਿਹੜਾ ਟਾਈਮ ਲੰਘ ਗਿਆ ਵਾ, ਮੇਰੇ ਰੋਟੀ ਖਾਂਦੇ ਤੱਕ ਤੁਸੀਂ ਲੈ ਆਉਣਾ ਵਾ। ਤੇ ਆ ਜਾਂਦਾ ਜਾਂਦਾ ਪਾਣੀ ਫੜਾ ਜੀ ਪੀਣ ਵਾਲਾ ਮੈਨੂੰ।
ਤੈਨੂੰ ਮੈਂ ਸੱਚੀ ਗੱਲ ਦੱਸਾਂ, ਜੇ ਤੂੰ ਇਕੱਲੇ ਪਾਣੀ ਤੇ ਵੀ ਆਇਆ ਨਾ, ਤੂੰ ਫਿਰ ਵੀ ਮਹਿੰਗਾ ਪੈਣਾ।
ਉਹ ਜਾ ਜਾ, ਟਾਈਮ ਨਾਲ ਲੈ ਆ।
ਆ ਓਏ, ਸਿਆਪਾ ਲਾਈਏ। ਉਹ ਮਾੜਾ ਜਿਹਾ ਤੁਹਾਡੀ ਗੱਡੀ ਤੇ ਡੱਡੂਆਣੇ ਤੱਕ ਚੱਲੀਏ, ਵਾਸ਼ ਬੇਸਿਨ ਲਿਆਉਣਾ ਹੈ।
ਚੱਲ ਤੇ ਜਾਂਦੇ ਆ, ਗੱਡੀ 'ਚ ਤੇਲ ਨਹੀਂ ਹੈਗਾ।
ਉਹ ਤੂੰ ਵੀ ਮਰਦਾ ਹੀ ਰਹਿਣਾ ਵਾ, ਕੋਈ ਨਹੀਂ ਪਵਾ ਦੂੰ ਮੈਂ।
ਚਲੋ ਚੱਲ ਜਾਂਦੇ।